ਵੇਚ ਰਹੇ ਨੇ। ਉਹ ਮਾਵਾਂ ਕਹਿੰਦੀਆਂ ਨੇ, ਕਹਿੰਦੇ ਨੇ, ਖੰਭ ਖਿਲਰੇ ਨੇ ਕਾਵਾਂ ਦੇ ਓਏ, ਖੰਭ ਖਿਲਰੇ ਨੇ ਕਾਵਾਂ ਦੇ, ਚਿੱਟਾ ਵੇਚਣਾ ਬੰਦ ਕਰ ਦੋ ਓਏ ਪੁੱਤ, ਮਰ ਚੱਲੇ ਮਾਵਾਂ ਦੇ ਓਏ ਪੁੱਤ।
ਤੁਹਾਡੀ ਕੋਈ ਗ੍ਰੰਥੀ ਸਿੰਘਾਂ ਦੀ ਜੇ ਕਿਤੇ ਧੱਕਾ ਹੁੰਦਾ, ਕੋਈ ਯੂਨੀਅਨ ਹੈ ਜਾਂ?
ਕੋਈ ਯੂਨੀਅਨ ਨਹੀਂ ਹੈਗੀ। ਗ੍ਰੰਥੀ ਸਿੰਘ ਦੀ ਹਾਲਤ ਹੀ ਜਿਵੇਂ ਕਹਿ ਦਈਏ ਨਾ ਵੀ ਆਪਣੇ ਬਈਆਂ ਵਾਲੀ ਹਾਲਤ ਆ ਯਾਰ ਪੰਜਾਬੀ। ਕਈ ਵਾਰ ਤਾਂ ਇਦਾਂ ਹੁੰਦਾ ਵਾ, ਸੁਸਾਈਡ ਕਰ ਲਓ। ਜਦੋਂ ਬੰਦੇ ਪਾਠੀ ਸਿੰਘ ਦਾ ਇੰਨਾ ਦਿਲ ਭਰਦਾ, ਮੈਂ ਕਹਿੰਦਾ ਮੇਰਾ ਕਈ ਵਾਰ ਇੰਨਾ, ਮੈਂ ਕਈ ਵਾਰ ਇੰਨਾ ਦੁਖੀ ਹੋ ਜਾਂਦਾ ਵਾਂ, ਜਿਹੜੇ ਘੜੰਮ ਚੌਧਰੀ ਸਾਰੇ, ਸਾਰਾ ਪਿੰਡ ਨਗਰ ਨਹੀਂ ਮੈਂ ਮਾੜਾ ਕਹਿੰਦਾ। ਪਿੰਡ ਦੇ ਵਿੱਚ ਚੰਗੇ ਵੀ ਬਹੁਤ ਹੁੰਦੇ ਨੇ ਜਿਹੜੇ ਦਿਲੋਂ ਪਿਆਰ ਕਰਦੇ ਨੇ, ਪਰ ਪਿੰਡ ਦੇ ਵਿੱਚ ਇੱਕ ਦੋ ਘੜੰਮ ਚੌਧਰੀ ਇਦਾਂ ਦੇ ਹੁੰਦੇ ਨੇ ਜਿਹੜੇ ਬੰਦੇ ਦਾ ਜੀਣਾ ਹੀ ਹਰਾਮ ਕਰ ਦਿੰਦੇ ਨੇ।
ਕਰਦੇ ਕੀ ਨੇ ਮਤਲਬ ਕੋਈ?
ਕਰਦੇ ਚੌਧਰਾਂ ਕਰਨੀਆਂ। ਅੱਛਾ। ਲਾਈਟ ਜੋਤ ਹੀ ਲੱਗੀ ਹੋਈ। ਬਾਬਾ ਜੋਤ ਨਹੀਂ ਲਾਈ ਹੈਗੀ ਤੇ ਆਹ ਕੀ ਗੱਲ ਆ? ਮੈਂ ਜੋਤ ਨਹੀਂ ਲਾਈ, ਤੇਰੇ ਹੱਥ ਟੁੱਟੇ ਨੇ, ਤੂੰ ਲਾ ਲਾ ਸੇਵਾ ਹੀ ਆ। ਲਾਈਟ ਬੰਦ ਕਰਨ ਵਾਲੀ ਆ, ਲਾਈਟ ਲੱਗਣ ਵਾਲੀ ਆ, ਗੁਰਦੁਆਰਾ ਮੇਰਾ ਇਕੱਲੇ ਦਾ? ਗੁਰਦੁਆਰਾ ਕਿਹਨੇ ਬਣਾਇਆ? ਪਿੰਡ ਨੇ ਬਣਾਇਆ। ਤਾਂ ਪਿੰਡ ਦਾ ਗੁਰਦੁਆਰਾ ਪਹਿਲਾਂ, ਮੈਨੂੰ ਤਾਂ ਤੁਸੀਂ ਰੱਖਿਆ ਹੋਇਆ, ਤੁਹਾਡਾ ਵੀ ਤਾਂ ਨਾਲ ਹੀ ਆ। ਜੇ ਬਾਬੇ ਤੋਂ ਲਾਈਟ ਬੰਦ ਨਹੀਂ ਹੋਈ, ਤੁਸੀਂ ਲਾਈਟ ਬੰਦ ਕਰ ਦਿਓ। ਗ੍ਰੰਥੀ ਸਿੰਘ ਨੂੰ ਗ੍ਰੰਥੀ ਦੀ ਡਿਊਟੀ ਦਿਓ, ਉਹਨੂੰ ਕਹੋ ਬਾਬਾ ਤੈਂ ਪਾਠ ਕਰਨਾ, ਆਥਣ ਸਵੇਰ ਕਥਾ ਕਰਨੀ ਆ, ਕੀਰਤਨ ਦੇ ਟਾਈਮ ਕੀਰਤਨ ਕਰਨਾ, ਵੱਧ ਤੋਂ ਵੱਧ ਸਾਡੇ ਬੱਚਿਆਂ ਨੂੰ ਜੋੜਨਾ। ਸੰਤਿਆਂ ਦੇ ਬੱਚਿਆਂ ਨੂੰ ਪੜ੍ਹਾਈ ਕਰਾ, ਜੋ ਗੁਰੂ ਇਤਿਹਾਸ ਸਿਖਾ, ਇਹ ਤੇਰਾ ਕੰਮ ਆ, ਤੇਰੀਆਂ ਲੋੜਾਂ ਅਸੀਂ ਪੂਰੀਆਂ ਕਰਾਂਗੇ। ਫਿਰ ਤਾਂ ਬਣਦੀ ਆ ਗੱਲ। ਤਾਂ ਇੱਥੇ ਤਾਂ ਜੇ ਦੇਖਿਆ ਜਾਵੇ ਘੜੰਮ ਚੌਧਰੀ ਇਦਾਂ ਦੇ ਹੁੰਦੇ ਨੇ, ਨਾ ਕੁਝ ਕਰਨ ਦਿੰਦੇ ਨੇ ਗ੍ਰੰਥੀ ਨੂੰ, ਨਾ ਕਰਦੇ ਨੇ। ਗ੍ਰੰਥੀ ਸਿੰਘ ਦੇ ਵਿੱਚ ਕਈ ਵਾਰ ਜਜ਼ਬਾ ਹੁੰਦਾ ਵਾ, ਯਾਰ ਮੈਂ ਸੋਹਣਾ ਕੰਮ ਕਰਾਂ।
ਗ੍ਰੰਥੀ ਸਿੰਘ ਦੇ ਵਿੱਚ ਜੇ ਕਿਸੇ ਬੱਚੇ ਨੇ ਮਤਲਬ ਬਣਨਾ ਗ੍ਰੰਥੀ ਸਿੰਘ, ਉਹਦਾ ਭਵਿੱਖ ਹੈ ਜਾਂ ਨਹੀਂ ਹੈ?
ਜਿਹੜੇ ਹਾਲਾਤਾਂ ਦੇ ਵਿੱਚ ਗ੍ਰੰਥੀ ਸਿੰਘ ਗੁਜ਼ਰਦਾ ਹਨਾ, ਤੇ ਉਹ ਤਾਂ ਇਹ ਕਹੂਗਾ ਯਾਰ ਵੀ ਮੈਂ ਆਪਦੇ ਬੱਚੇ ਨੂੰ ਗ੍ਰੰਥੀ ਨਹੀਂ ਬਣਾਉਣਾ।
5-10 ਹਜ਼ਾਰ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਤਾਂ ਗੁਜ਼ਾਰਾ ਬਹੁਤ ਮੁਸ਼ਕਲ ਆ, ਚਾਹੇ ਉਹਨੂੰ ਫ੍ਰੀ ਆਪਾਂ ਸਿਲੰਡਰ ਦੇ ਦਈਏ।
10,000 ਰੁਪਏ ਤਨਖਾਹ।
ਠੀਕ ਆ।
ਸਿਲੰਡਰ ਮੇਰਾ ਆਪਦਾ, ਮੈਂ ਭਰਾਉਣਾ।
ਠੀਕ ਆ।
1000 ਰੁਪਏ ਦਾ ਮੇਰਾ ਸਿਲੰਡਰ ਹੀ ਨਿਕਲ ਜਾਂਦਾ। ਮਗਰ 9000 ਰੁਪਏ ਮੈਨੂੰ ਬਚਦਾ। ਠੀਕ ਹੈ ਨਾ, ਜਿਹੜਾ ਕਿ ਮੇਰਾ ਆਪਦਾ ਨੂਣ ਮਿਰਚ ਮੇਰਾ ਆਪਦਾ ਹੀ ਆ। ਮੇਰੀ ਬੱਚੀ ਮੈਂ ਅਕਾਲ ਅਕੈਡਮੀ ਚ ਲਾਈ ਆ ਆਪਦੀ। ਕਿਉਂ ਲਾਈ ਆ? ਕਿਉਂਕਿ ਉੱਥੇ ਗ੍ਰੰਥੀ ਦੇ ਬੱਚਿਆਂ ਨੂੰ ਇਕੱਲੇ ਬੜੂ ਸਾਹਿਬ ਵਾਲੇ ਨੇ ਜਿਹੜੇ ਕਿ ਗ੍ਰੰਥੀ ਦੇ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਨੇ। ਮੈਨੂੰ ਤਾਂ ਮੇਰੀ ਬੱਚੀ ਬੜੂ ਸਾਹਿਬ ਲਾਉਣੀ ਨਾ ਪਵੇ ਜੇ ਪਿੰਡ ਚੰਗਾ ਹੋਵੇ।
ਬਿਲਕੁਲ ਸਹੀ ਹੈ।
ਪਿੰਡ ਕਹਵੇ ਬਾਬਾ ਜੀ ਨਾ ਨਾ, ਸਾਡੀ ਇਹਦੇ ਵਿੱਚ ਹਾਨੀ ਆ, ਅਸੀਂ ਬੱਚਾ ਅਸੀਂ ਪੜ੍ਹਾਵਾਂਗੇ, ਸਾਡੇ ਬੱਚੇ ਨਹੀਂ ਪੜ੍ਹਦੇ। ਜਿੱਥੇ ਸਾਡੇ ਬੱਚੇ ਪੜ੍ਹਦੇ ਨੇ, ਤੇ ਤਾਂ ਇੱਕ ਬੱਚੀ ਆ, ਕੋਈ ਗੱਲ ਨਹੀਂ, ਇਹ ਤਾਂ ਛੋਟੀ ਜਿਹੀ ਆ, ਇਹਦਾ ਖਰਚਾ ਕਿੰਨਾ ਖਰਚਾ ਅਸੀਂ ਦੇਵਾਂਗੇ। ਮੈਂ ਫਾਰਮ ਭਰਾਉਂਦਾ ਫਿਰਦਾ, ਕਦੇ ਸਰਪੰਚ ਤੋਂ ਸਾਈਨ ਕਰਾਉਣਾ, ਪਿੰਡ ਵਾਲੇ ਤੋਂ, ਕਦੇ ਕਮੇਟੀ ਤੋਂ ਸਾਈਨ ਕਰਾਉਣਾ, ਉਹ ਲਾ ਦਿਓ, ਕਦੇ ਮੋਹਰਾਂ ਲਾ ਦਿਓ। ਕਿਉਂ? ਕਿਉਂਕਿ ਉਹ ਫਾਰਮ ਦੇਣਾ ਪੈਂਦਾ, ਤਾਂ ਮੇਰੇ ਬੱਚੇ ਦੀ ਫੀਸ ਫ੍ਰੀ ਹੋਣੀ।
ਜੇ ਮੇਰੇ ਵੀਰ ਜੀ ਬੱਚਿਆਂ ਦਾ ਖਰਚਾ ਹਨਾ, ਤਾਂ ਮੇਰੇ ਘਰ ਵਾਲੇ ਦਾ ਖਰਚਾ, ਮੇਰਾ ਵੀ ਤਾਂ ਖਰਚਾ ਹੈਗਾ ਯਾਰ।
<laughs> ਹਾਂ, ਫੋਨਾਂ ਦਾ ਖਰਚਾ, ਕੋਈ ਬਿਮਾਰ ਠਮਾਰ ਹੋ ਜੇ ਉਦੋਂ ਖਰਚਾ, ਕੋਈ ਰਿਸ਼ਤੇਦਾਰੀ 'ਚ ਜਾਣਾ, ਖਰਚੇ ਬਹੁਤ ਨੇ। ਵੀ ਗ੍ਰੰਥੀ ਸਿੰਘ ਦੀ ਘੱਟੋ ਘੱਟ ਤਨਖਾਹ 30, 35 ਜਾਂ 40 ਦੇ ਲਵੇ ਹੋਣੀ ਚਾਹੀਦੀ ਹੈ।
ਦੇਖੋ 30, 35 ਹੈ।
ਜਿਹੜਾ ਗ੍ਰਸਤੀ
ਕਰ ਦੇਣਾ, 15, 20 ਕਰ ਦੇਣ, 15,000 ਤਨਖਾਹ ਹੋਊਗੀ, ਉਹਦੇ ਵਿੱਚ ਉਹਨੂੰ ਸਹੂਲਤਾਂ ਦੇ ਦੇਣ। ਉਹਨੂੰ ਕਹਿ ਦੇਣਾ ਵੀ ਬਾਬਾ ਦੇਖ ਤੈਨੂੰ ਘਰ ਬਣਾ ਕੇ ਦਿੰਦੇ ਅਸੀਂ, ਤੇਰਾ ਘਰ ਬਣਾਤਾ, ਬੱਚੀ ਦੀ ਦਾ ਖਰਚਾ ਸਾਡਾ। ਹੁਣ ਜਿਹੜੇ ਪਿੰਡ 'ਚ ਮੈਂ ਰਹਿਣਾ, ਉਹ ਪਿੰਡ ਦੇ ਵਿੱਚ ਕਿੰਨੇ ਮੁਲਾਜ਼ਮ ਨੇ, ਕਿੰਨੇ ਉਹਦੇ ਵਿੱਚ NRI ਨੇ, ਠੀਕ ਆ, ਤੇ NRI ਨੇ ਜਿਹੜੇ ਕਿ ਗੁਰਦੁਆਰੇ ਨੂੰ 5-5, 10-10 ਲੱਖ ਦੇਣ ਦੀ ਵੀ ਹਿੰਮਤ ਰੱਖਦੇ ਨੇ, ਹੈਗਾ ਉਹਨਾਂ ਕੋਲੇ ਪੈਸਾ, ਹਨਾ। ਪਰ ਜੇ ਗ੍ਰੰਥੀ ਸਿੰਘ ਤੋਂ ਕਿਤੇ ਅਰਦਾਸ ਵੀ ਕਰਾਉਣਗੇ ਨਾ, ਉਹਨੂੰ 100 ਰੁਪਇਆ ਵੀ ਨਹੀਂ।
<laughs> ਜਿਹੜੇ ਮਤਲਬ ਪੈਸੇ ਡਿਸਾਈਡ ਕਰਦਾ ਵੀ ਅਖੰਡ ਪਾਠ ਦੇ ਇੰਨੇ ਹੋਣੇ ਆ, ਸੁਖਮਨੀ ਸਾਹਿਬ ਦੇ ਇੰਨੇ ਹੋਣੇ, ਇਹ ਕੌਣ ਡਿਸਾਈਡ ਕਰਦਾ?
ਦੇਖੋ ਇਹ ਹੁਣ ਇਹ ਸਾਡੀਆਂ ਕਮੇਟੀਆਂ ਡਿਸਾਈਡ ਕਰਦੀਆਂ ਨੇ ਇੱਥੇ।
ਠੀਕ ਹੈ।
ਗ੍ਰੰਥੀ ਸਿੰਘ ਡਿਸਾਈਡ ਨਹੀਂ ਕਰਦਾ। ਜੇ ਗ੍ਰੰਥੀ ਸਿੰਘ ਡਿਸਾਈਡ ਕਰੂਗਾ ਨਾ, ਤਾਂ ਫਿਰ ਉਹ ਚੰਗੀ ਤਰ੍ਹਾਂ ਡਿਸਾਈਡ ਕਰੂਗਾ। ਉਹਨੂੰ ਪਤਾ ਵਾ ਵੀ ਇਹਨਾਂ ਦਾ ਵੀ ਜਿਹੜੇ ਬੰਦੇ ਨੇ ਮੇਰੇ ਕੋਲੇ ਡਿਊਟੀ ਲਾਉਣ ਆਉਣਾ ਵਾ ਰਾਤ ਨੂੰ 12 ਵਜੇ ਡਿਊਟੀ, ਉਹਨੇ ਕਿਵੇਂ ਆਉਣਾ, ਉਹਨੇ ਕਿਵੇਂ ਆਪਦੇ ਪਰਿਵਾਰ ਨੂੰ, ਛੋਟੇ ਛੋਟੇ ਬੱਚਿਆਂ ਨੂੰ ਰਾਤ ਨੂੰ ਛੱਡ ਕੇ ਆਉਣਾ, ਕਿਵੇਂ ਉਹਨੇ ਰਾਤ ਨੂੰ ਰਸਤਾਂ ਤੇ ਘੁੰਮਣਾ, ਹਨਾ। ਤੇ ਉਹਦੇ ਵਿੱਚ ਹੁਣ ਅੱਜ ਦੇ ਪਿੰਡਾਂ ਦੇ ਵਿੱਚ ਜੇ ਲਾਈਏ ਆਪਾਂ ਕਮੇਟੀ ਆਪਣੇ ਡਿਸਾਈਡ ਕਰਦੇ ਨੇ, ਕਿਸੇ ਦਾ 7500 ਬੰਨਿਆ ਹੋਇਆ, ਹਨਾ, ਕਿਸੇ ਦਾ 7400 ਬੰਨਿਆ ਹੋਇਆ, ਕਿਸੇ ਦਾ 7000 ਬੰਨਿਆ ਹੋਇਆ, ਕਿਸੇ ਦਾ 5000 ਹੀ ਬੰਨਿਆ ਹੋਇਆ।
ਅਖੰਡ ਪਾਠ ਵੇਲੇ ਠੰਡਾਂ ਦੇ ਵਿੱਚ ਰੌਲ ਲਾਉਣਾ ਬਹੁਤ ਔਖਾ, ਬਹੁਤ ਜ਼ਿਆਦਾ। ਜਿਹੜੇ ਗ੍ਰੰਥੀ ਜਿਹੜੇ ਲਾਉਂਦੇ ਆ ਉਹਨਾਂ ਨੂੰ
ਰੌਲ ਤਾਂ ਗੱਲ ਵੱਖ ਆ ਜੀ। ਪਹਿਲੀ ਗੱਲ ਆ ਰਜਾਈ ਚੋਂ ਨਹੀਂ ਨਿਕਲ ਹੁੰਦਾ, ਨਹਾਉਣਾ ਹੀ ਬਹੁਤ ਔਖਾ, ਹਨਾ, ਨਹਾਉਣਾ ਹੀ ਬਹੁਤ ਔਖਾ ਵਾ ਜੇ ਦੇਖਿਆ ਜਾਵੇ।
<laughs> ਹੋਰ ਸਹੀ ਗੱਲ,
ਫਿਰ ਆਪਣੀ ਨੀਂਦ ਨੂੰ ਤਿਆਗਣਾ, ਹੁਣ ਬੰਦੇ ਨੂੰ ਫੁੱਲ ਨੀਂਦ ਆਈ ਹੋਈ ਰਾਤ ਨੂੰ, ਉਹਦੀ 12 ਵਜੇ ਡਿਊਟੀ ਆ ਗਈ ਤਾਂ 12 ਵਜੇ ਉੱਠਣਾ ਉਹਨੂੰ ਕਿੰਨਾ ਮੁਸ਼ਕਲ ਹੋਊਗਾ।
ਔਰ ਹਨੇਰੇ ਦੇ ਵਿੱਚ ਕੋਈ ਸਿਕਿਉਰਿਟੀ ਨਹੀਂ ਹੈ,
ਕੋਈ ਸਿਕਿਉਰਿਟੀ ਨਹੀਂ,
ਕੋਈ ਮੀਂਹ ਹੋਵੇ, ਹਨੇਰੀ ਹੋਵੇ।
ਗ੍ਰੰਥੀ ਸਿੰਘਾਂ ਦੀ ਦੇਖ, ਗ੍ਰੰਥੀ ਸਿੰਘਾਂ ਦੀ ਡਿਊਟੀ, ਗ੍ਰੰਥੀ ਸਿੰਘਾਂ ਦੀ ਤਨਖਾਹ ਹੀ ਵੱਧ ਕੀਤੀ ਹੋਵੇ ਤਾਂ ਗ੍ਰੰਥੀ ਸਿੰਘ ਇੱਧਰ ਉੱਧਰ ਭੱਜੇ ਨਾ ਕਰਦਾ, ਸੰਗਤਾਂ ਦੇ ਗੁਰਦੁਆਰੇ ਟਿਕ ਕੇ ਬੈਠੇ, ਸੰਗਤਾਂ ਦੇ ਵੱਧ ਬੱਚਿਆਂ ਨੂੰ ਵੱਧ ਤੋਂ ਵੱਧ ਜੋੜੇ, ਸੰਗਤਾਂ ਨੂੰ ਵੱਧ ਤੋਂ ਵੱਧ ਕਹੇ ਭਾਈ ਗੁਰੂ ਘਰ ਆਇਆ ਕਰੋ, ਆਪਾਂ ਰਲ ਕੇ ਐਂ ਕਰਨਾ, ਆਪਾਂ ਆਇਆ, ਵਧੀਆ ਨਾਮ ਜਪਿਆ ਜਾਵੇ, ਆਥਣ ਸਵੇਰ ਸਿਮਰਨ ਹੋਵੇ, ਗੁਰੂ ਇਤਿਹਾਸ ਦੀ ਕਥਾ ਹੋਵੇ, ਬੱਚਿਆਂ ਨੂੰ ਪੜ੍ਹਾਇਆ ਜਾਵੇ, ਸਿੱਖੀ ਇਤਿਹਾਸ ਬਾਰੇ ਦੱਸਿਆ ਜਾਵੇ, ਹਨਾ, ਆਪੇ ਉਹ ਕਰੂਗਾ। ਹੁਣ ਜਦੋਂ ਮੇਰੀ ਤਨਖਾਹ 10,000 ਆ, ਮੈਨੂੰ ਕਹਿਣ ਬੱਚੇ ਪੜ੍ਹਾਓ, ਮੈਂ ਕਹਿਣਾ ਯਾਰ ਮੈਂ ਤਾਂ ਉੱਥੇ ਰੌਲ ਲਾਉਣ ਜਾਣਾ, ਮੈਂ ਬੱਚੇ ਉਹ ਟਾਈਮ ਬੱਚੇ ਪੜ੍ਹਾਵਾਂਗੇ, ਮੈਂ ਉਹਦੀ ਡਿਊਟੀ ਲਾ ਕੇ ਆਵਾਂ। ਜੇ ਮੈਂ ਡਿਊਟੀ ਲਾ ਕੇ ਆਉਂਗਾ ਤਾਂ ਮੈਨੂੰ ਪੈਸੇ ਮਿਲਣਗੇ, ਜੇ ਮੈਂ ਬੱਚੇ ਪੜ੍ਹਾਵਾਂਗਾ ਤਾਂ ਮੈਨੂੰ ਪੈਸੇ ਨਹੀਂ ਮਿਲਣੇ। ਮੈਂ ਆਪੇ ਕਹਿਣਾ ਮੈਥੋਂ ਨਹੀਂ ਬੱਚੇ ਪੜ੍ਹਾ ਹੁੰਦੇ, ਠੇਕਾ ਲਿਆ ਹੋਇਆ ਮੇਰਾ।
ਮੈਂ ਉਹੀ ਯਾਰ ਮੈਨੂੰ
ਸਿੱਧੀ ਜਿਹੀ ਗੱਲ ਆ। ਕਈ ਕਈ ਇਦਾਂ ਦੇ ਵੀ ਗ੍ਰੰਥੀ ਸਿੰਘ ਨੇ ਤੇ ਜਿਨ੍ਹਾਂ ਦੀਆਂ ਲੋੜਾਂ ਪੂਰੀਆਂ ਨਹੀਂ ਹੁੰਦੀਆਂ, ਖਰਚੇ ਵਾਧੂ ਹੁੰਦੇ ਨੇ ਤੇ 5000 6000 ਤਨਖਾਹ ਹੁੰਦੀ ਹੈ, ਫਿਰ ਉਹ ਗੁਰੂ ਘਰ ਚੋਰੀਆਂ ਵੀ ਕਰਦੇ ਨੇ। ਚੋਰੀਆਂ ਕਿਉਂ ਹੁੰਦੀਆਂ ਨੇ? ਗ੍ਰੰਥੀ ਸਿੰਘ ਦਾ ਚੋਰੀ ਕਰਨ ਦੀ ਲੋੜ ਹੀ ਨਾ ਪਵੇ, ਗ੍ਰੰਥੀ ਸਿੰਘ ਦਾ ਰੁਮਾਲੇ ਵੇਚਣ ਦੀ ਲੋੜ ਹੀ ਨਾ ਪਵੇ। ਮੈਂ ਇਹੋ ਜਿਹੇ ਗ੍ਰੰਥੀ ਵੀ ਦੇਖੇ ਨੇ ਜਿਨ੍ਹਾਂ ਦੇ ਰੁਮਾਲੇ ਵੀ ਵੇਚੇ ਨੇ, ਜਿਹੜੇ ਕੁਝ ਵੀ ਕਰਦੇ ਨੇ। ਮੈਂ ਦੇਖੋ ਗ੍ਰੰਥੀਆਂ ਦੇ ਪਰਦੇ ਨਹੀਂ ਚੱਕਦਾ, ਪਰ ਉਹਨਾਂ ਦੀਆਂ ਮਜਬੂਰੀਆਂ ਬਣ ਜਾਂਦੀਆਂ ਨੇ। ਹੁਣ ਇੱਕ ਗ੍ਰੰਥੀ, ਇੱਕ ਐਗਜ਼ਾਮਪਲ ਲਾ ਲਓ, ਕੋਈ ਗ੍ਰੰਥੀ ਦੀ ਬੱਚਾ ਵਾ ਛੋਟਾ ਜਿਹਾ, ਉਹ ਬਿਮਾਰ ਆ, ਉਹਨੂੰ ਪੈਸਿਆਂ ਦੀ ਲੋੜ ਆ, ਉਹ ਚਲਿਆ ਵੀ ਪ੍ਰਧਾਨ ਕੋਲੇ, ਪ੍ਰਧਾਨ ਜੀ ਬੇਨਤੀ ਆ ਜੀ। ਪਹਿਲਾਂ ਤਾਂ ਬੇਨਤੀ ਕਰੂਗਾ ਹੱਥ ਜੋੜ ਕੇ, ਕੋਈ ਲੈੜ ਲੈੜ ਬੰਦਾ ਤਾਂ ਹੈ ਨਹੀਂਗਾ ਪ੍ਰਧਾਨ, ਅਨਪੜ੍ਹ ਹੀ ਹੁੰਦਾ, ਜਾਂ ਦੇਖਿਆ ਘੜੰਮ ਚੌਧਰੀ ਕਹਿ ਲਈਏ, ਪ੍ਰਧਾਨ ਜੀ ਬੇਨਤੀ ਆ ਜੀ, ਇੱਕ ਵੀ ਕਿਰਪਾ ਕਰ ਦਿਓ ਜੀ, ਬੱਚੀ ਬਿਮਾਰ ਆ, ਜੇ ਕਿਤੇ ਪੈਸੇ ਮਿਲ ਜਾਣ, ਪਹਿਲਾਂ ਐਡਵਾਂਸ ਮਿਲ ਜਾਣ ਜੀ। ਕਦੇ ਨਹੀਂ ਮਿਲਣਗੇ, ਕਦੇ ਨਹੀਂ ਮਿਲਣਗੇ, ਕੋਈ ਵਿਰਲਾ ਹੀ ਆ। ਫਿਰ ਜਦੋਂ ਨਹੀਂ ਮਿਲਣਗੇ, ਫਿਰ ਉਹਨੇ ਕਹਿਣਾ ਯਾਰ ਮੈਂ ਤਾਂ ਆਪਦੀ ਬੱਚੀ ਫਿਰ ਬਚਾਉਣੀ ਬਚਾਉਣੀ ਆ, ਮੇਰੀ ਬੱਚੀ ਤਾਂ ਮਰ ਜੂ ਜਾਂ ਬੱਚਾ ਮਰ ਜੂ ਮੇਰਾ, ਹਨਾ। ਫਿਰ ਉਹ ਰੁਮਾਲੇ ਵੇਚੂਗਾ, ਫਿਰ ਕੁਝ ਨਾ ਕੁਝ ਕੋਈ ਨਾ ਕੋਈ ਚੀਜ਼ ਕਰੂਗਾ, ਗੱਲੇ 'ਚ ਪੈਸੇ ਕੱਢੂਗਾ, ਚੋਰੀ ਕਰੂਗਾ।
ਕੋਈ ਗੁਰੂ ਘਰ ਆਪਣੇ ਪੰਜਾਬ ਦੇ ਵਿੱਚ ਹੈਗਾ ਜਾਂ ਤੇ ਜਿੱਥੇ ਵੀ ਕੋਈ ਮਤਲਬ ਗ੍ਰੰਥੀ ਨਾ ਹੋਵੇ, ਵੀ ਲੋਕ ਪਿੰਡ ਦੇ ਲੋਕ ਹੀ ਉੱਥੇ ਸੇਵਾ ਏਦਾਂ ਕਰਦੇ ਹੋਣ?
ਹੈਗੇ ਨੇ ਬਹੁਤ ਹਰਿਆਣੇ ਦੇ ਵਿੱਚ। ਹੁਣ ਜਦ ਸਾਡੇ ਪੰਜਾਬ ਵਾਲੇ ਹਰਿਆਣੇ ਵਾਲੇ ਤੋਂ ਮੱਤ ਲੈ ਲੈਣ। ਹਰਿਆਣੇ ਦੀ ਸਰਕਾਰ ਨੇ ਐਲਾਨ ਕਰਤਾ ਵੀ ਜਿੰਨੇ ਵੀ ਗ੍ਰੰਥੀ ਸਿੰਘ ਨੇ ਉਹਨਾਂ ਦੀ ਤਨਖਾਹ 30-30 ਹਜ਼ਾਰ।
ਅੱਛਾ, ਹਰਿਆਣੇ 'ਚ?
ਹਰਿਆਣੇ ਦੀ ਸਰਕਾਰ ਨੇ ਐਲਾਨ ਕਰਤਾ।
ਉਹ ਹੈਗੀ ਆ ਹੁਣ ਪ੍ਰੈਕਟੀਕਲ?
ਪ੍ਰੈਕਟੀਕਲ ਸਾਡੇ ਕੋਲ ਗਰੁੱਪ ਬਣਿਆ, ਸਾਡੇ ਕੋਲੇ ਵੀਡੀਓ ਵੀ ਹੁੰਦੇ ਨੇ, ਮੈਂ ਤੁਹਾਨੂੰ ਦਿਖਾ ਸਕਦਾ। ਪ੍ਰੈਕਟੀਕਲ ਹਰਿਆਣੇ ਦੀ ਸਰਕਾਰ ਨੇ ਐਲਾਨ ਕਰਤਾ।
ਨਵੀਂ ਗੱਲ ਸੁਣੀ ਆ।
ਹਰਿਆਣੇ ਦੀ ਸਰਕਾਰ ਨੇ ਉੱਧਰ ਕਹਿ ਤਾ, ਗ੍ਰੰਥੀ ਸਿੰਘਾਂ ਦੀਆਂ ਤਨਖਾਹਾਂ ਵਧਾਤੀਆਂ, ਅਖੰਡ ਪਾਠ ਸਾਹਿਬ ਦੀਆਂ ਭੇਟਾਂ ਵਧਾਤੀਆਂ, ਸਹਿਜ ਪਾਠ ਦੀਆਂ ਭੇਟਾਂ ਵਧਾਤੀਆਂ, ਜਿਹੜੀਆਂ ਉਹਨਾਂ ਦੀਆਂ ਲੋੜੀਂਦੀਆਂ ਲੋੜਾਂ ਨੇ ਉਹਨਾਂ ਨੂੰ ਪੂਰਾ ਕਰਨ ਦਾ ਆਦੇਸ਼ ਦੇ ਦਿੱਤਾ ਸਰਕਾਰ ਨੇ ਵੀ ਨਾਲ ਅਸੀਂ ਤੁਹਾਡੇ ਸਹਿ ਦੇਵਾਂਗੇ, ਵੀ ਸਰਕਾਰ ਨੇ ਐਲਾਨ ਕੀਤਾ ਇਹ।
ਤੁਹਾਡੀ ਕੋਈ ਗ੍ਰੰਥੀ ਸਿੰਘਾਂ ਦੀ ਜੇ ਕਿਤੇ ਧੱਕਾ ਹੁੰਦਾ, ਕੋਈ ਯੂਨੀਅਨ ਹੈ ਜਾਂ?
ਕੋਈ ਯੂਨੀਅਨ ਨਹੀਂ ਹੈਗੀ। ਗ੍ਰੰਥੀ ਸਿੰਘ ਦੀ ਹਾਲਤ ਹੀ ਜਿਵੇਂ ਕਹਿ ਦਈਏ ਨਾ ਵੀ ਆਪਣੇ ਬਈਆਂ ਵਾਲੀ ਹਾਲਤ ਆ ਯਾਰ, ਪੰਜਾਬੀ 'ਚ ਗੱਲ। ਬਸ ਜਿਵੇਂ ਉਹ ਜੱਟ ਕਹਿੰਦਾ ਕੋਈ ਗੱਲ ਨਹੀਂ, ਬਥੇਰੇ ਭਈਏ ਮਿਲ ਜਾਣਗੇ ਚੌਲ ਲਾਉਣ ਨੂੰ। ਬਈਆਂ ਵਾਲੀ ਹਾਲਤ ਕਰਤੀ ਇਹਨਾਂ ਨੇ ਕੀਤੀ ਆ, ਸਾਡੇ ਵਾਲਿਆਂ ਨੇ ਕੀਤੀ ਆ। ਇਹਨਾਂ ਨੇ ਲੱਤਾਂ ਖਿੱਚੀਆਂ ਤਾਂ ਕੀਤੀਆਂ। ਮਰਿਆਦਾ ਸਾਡੀਆਂ ਅਲੱਗ-ਅਲੱਗ ਨੇ।
ਅੱਛਾ।
ਕਿਸੇ ਦੀ ਮਰਿਆਦਾ ਕੋਈ ਹੋਰ ਆ, ਕਿਸੇ ਦੀ ਕੋਈ ਮਰਿਆਦਾ, ਕਿਸੇ ਦੀ ਕੋਈ ਮਰਿਆਦਾ। ਮਰਿਆਦਾ ਸਾਡੇ ਸਾਰੀਆਂ ਅਲੱਗ-ਅਲੱਗ ਨੇ। ਜਿੰਨੇ ਗੁਰਦੁਆਰੇ ਓਨੀਆਂ ਸਾਡੀਆਂ ਮਰਿਆਦਾ ਹੋਣਗੀਆਂ। ਮਰਿਆਦਾ ਕਿਹਨੇ ਬਣਾਈਆਂ? ਕਮੇਟੀਆਂ ਨੇ ਬਣਾਈਆਂ ਵੀ ਬਾਬਾ ਇੱਥੇ ਸਾਡੀ ਇਹ ਮਰਿਆਦਾ ਚੱਲਦੀ, ਇੱਥੇ ਐਂ ਚੱਲਣਾ। ਪਹਿਲੀ ਗੱਲ, ਗ੍ਰੰਥੀ ਆਪਦੀ ਮਰਜ਼ੀ ਅਨੁਸਾਰ ਤਾਂ ਚੱਲਦਾ ਹੀ ਨਹੀਂ, ਚੱਲਦਾ ਹੀ ਉਹ ਤੇ ਚਾਬੀ ਕਮੇਟੀ ਕੋਲੇ ਹੁੰਦੀ ਆ ਉਹਦੀ। ਗ੍ਰੰਥੀ ਸਿੰਘ ਆ, ਚਾਬੀ ਕਮੇਟੀ ਕੋਲੇ ਹੁੰਦੀ ਆ। ਕਿਉਂ? ਕਿਉਂਕਿ ਕਮੇਟੀ ਸਿੰਘ ਨੇ ਡਿਸਾਈਡ ਕਰਨਾ ਹੁੰਦਾ ਜਿਹੜਾ ਕੁਝ ਕਰਨਾ ਹੁੰਦਾ। ਇਹੋ ਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਨੇ ਆਪਣੇ ਸਾਡੇ ਕੋਲੋਂ ਅਖੰਡ ਪਾਠ, ਸਹਿਜ ਪਾਠ ਫ੍ਰੀ ਵੀ ਕਰਾ ਲਏ।
ਅੱਛਾ।
ਮੁੜ ਕੇ ਝੱਗਾ ਹੀ ਚੱਕਦਾ। ਮੇਰੇ ਨਾਲ ਤਾਂ ਬਾਹਲਾ ਹੁੰਦਾ। ਮੇਰੇ ਨਾਲ ਤਾਂ ਕਈ ਵਾਰ ਨਾਲੇ ਕੀਰਤਨ ਬਾਹਰੋਂ ਕਰਾ ਲੈਣਗੇ ਤੇ ਨਾਲੇ ਮੇਰੇ ਕੀਰਤਨ ਦੇ ਪੈਸੇ ਰੱਖ ਜਾਣਗੇ ਤੇ ਨਾਲੇ ਮੜ੍ਹੀਆਂ ਦੇ ਵਿੱਚ ਬਾਬਾ ਜਾਊਗਾ, ਮੜ੍ਹੀਆਂ 'ਚ ਗ੍ਰੰਥੀ ਜਾਊਗਾ। ਮੜ੍ਹੀਆਂ ਦੇ ਵਿੱਚ ਗ੍ਰੰਥੀ ਜਾਊਗਾ ਹੀ ਜਾਊਗਾ। ਕਿਉਂ? ਕਿਉਂਕਿ ਮੈਂ ਪਿੰਡ 'ਚ ਰਹਿਣਾ, ਮੇਰਾ ਹੱਕ ਆ, ਮੈਂ ਜਾਣਾ ਹੀ ਜਾਣਾ। ਮੜ੍ਹੀਆਂ ਦੇ ਵਿੱਚ ਗ੍ਰੰਥੀ ਜਾਊਗਾ, ਸਹਿਜ ਪਾਠ ਉਹਦੇ ਵਿੱਚ ਗ੍ਰੰਥੀ ਸਿੰਘ ਕਰੂਗਾ। ਜਦੋਂ ਕੀਰਤਨ ਦੀ ਵਾਰੀ ਆ ਜਾਂਦੀ ਆ, ਜਦੋਂ ਗ੍ਰੰਥੀ ਸਿੰਘ ਨੂੰ ਕੀਰਤਨ ਆਉਂਦਾ, ਬਾਬਾ ਜੀ ਸਾਡੇ ਤਾਂ ਜੀ ਬਾਹਰੋਂ ਲੈ ਕੇ ਆਉਣੇ ਨੇ ਜੀ।
ਅੱਛਾ, ਐਂ ਵੀ ਹੁੰਦਾ।
ਸਾਡੇ ਤਾਂ ਜੀ ਬਾਹਰੋਂ ਕੀਰਤਨ ਵਾਲੇ ਆਉਣਗੇ। ਠੀਕ ਆ ਭਾਈ ਜੀ, ਤੁਸੀਂ ਬਾਹਰੋਂ ਲਿਆਓ, ਕੋਈ ਇਤਰਾਜ਼ ਨਾ ਕਰੋ ਜੀ। ਮੈਨੂੰ ਕਾਹਦਾ ਇਤਰਾਜ਼ ਆ ਪਤੰਦਰੋ, ਮੜ੍ਹੀਆਂ ਤੋਂ ਲੈ ਕੇ ਭੋਗ ਤੱਕ ਤਾਂ ਮੈਂ ਭੱਜਿਆ ਫਿਰਦਾ। ਕੀਰਤਨ ਵਾਲੇ ਲਾਹਾ ਲੈ ਜਾਂਦੇ ਨੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਬੰਦਾ ਕਿੱਧਰ ਨੂੰ ਜਾਊ?
ਪਰ ਕਮੇਟੀ ਵਾਲੇ ਇਹ ਨਹੀਂ ਕਹਿਣਗੇ ਚੱਲ ਵੀ ਨਹੀਂ ਯਾਰ ਸਾਡੇ ਗ੍ਰੰਥੀ ਦਾ ਹੱਕ ਆ, ਇਹਨੇ ਭੱਜਿਆ ਫਿਰਦਾ ਮੜੀਆਂ ਤੱਕ ਤੁਹਾਡੇ ਨਾਲ ਗਿਆ, ਇਹ ਮਰਗ ਤੇ ਤੁਹਾਡੇ ਨਾਲ ਭੱਜਿਆ ਫਿਰੀ ਗਿਆ ਉੱਥੇ ਵਿਚਾਰਾ, ਫਿਰ ਭੋਗ ਸਹਿਜ ਪਾਠ ਇਹਨੇ ਤੁਹਾਡੇ ਘਰੇ ਆਰੰਭ ਕੀਤਾ, ਇਹਨੇ ਫਿਰ ਭੋਗ ਪਾਇਆ, ਸਾਰਾ ਕੰਮ ਤਾਂ ਇਹਨੇ ਕੀਤਾ। ਹੁਣ ਜਦੋਂ ਕੀਰਤਨ ਦੀ ਵਾਰੀ ਆਈ, ਹੁਣ ਤੁਸੀਂ ਕਹਿੰਦੇ ਬਾਹਰੋਂ ਆਉਣਗੇ, ਉੱਥੇ ਕਹਿ ਸਕਦੇ ਨੇ ਕਮੇਟੀ ਵਾਲੇ ਵੀ
ਧਰਮ ਦੇ ਵਿੱਚ ਕਿਹਾ ਵੀ ਸਵਰਗ ਹੈਗਾ, ਨਰਕ ਵੀ ਹੈਗਾ।
ਨਰਕ ਸੁਰਗ ਇਹਦੇ ਉੱਤੇ ਧਰਤੀ ਤੇ ਆ, ਠੀਕ ਉੱਤੇ ਹੈ ਨਹੀਂਗਾ।
ਇਹ ਮਤਲਬ ਮੈਂ ਤਾਂ ਸੁਣਿਆ ਵੀ
ਉੱਤੇ ਨਰਕ ਸੁਰਗ, ਉੱਤੇ ਨਰਕ ਸੁਰਗ ਨਹੀਂ ਹੈਗਾ। ਕਿਉਂਕਿ ਜੇ ਉੱਤੇ ਹੁੰਦਾ ਤਾਂ ਕਬੀਰ ਮਹਾਰਾਜ ਜੀ ਨੇ ਲਿਖਿਆ, ਕਹਿੰਦੇ ਕਬੀਰ ਮਹਾਰਾਜ ਜੀ ਕਹਿੰਦੇ ਕਬੀਰ ਨਰਕ ਸੁਰਗ ਤੇ ਹਮ ਰਹੇ ਸਤਿਗੁਰ ਕੈ ਪ੍ਰਸਾਦ। ਪ੍ਰਸਾਦ ਕਹਿੰਦੇ ਨੇ ਕਿਰਪਾ ਨੂੰ, ਗੁਰੂ ਦੀ ਕਿਰਪਾ ਦੇ ਨਾਲ ਆਹ ਸੰਸਾਰ ਤੇ ਮੈਨੂੰ ਨਰਕ ਸੁਰਗ ਮਿਲ ਗਿਆ। ਨਰਕ ਸੁਰਗ ਉੱਪਰ ਕੋਈ ਨਹੀਂ, ਮਹਾਰਾਜ ਨੇ ਤੇ ਜਿਹੜਾ ਕੁਝ ਤੁਸੀਂ ਕਰਦੇ ਹੋ ਕਰਮ ਧਰਮ ਦੇ ਪਖੰਡ, ਉਹ ਤਾਂ ਇੱਥੇ ਹੀ ਲੁੱਟ ਲੈਣੇ ਨੇ।
ਠੀਕ ਆ।
ਉਹ ਤਾਂ ਦੁਨੀਆ ਤੇ ਹੀ ਲੁੱਟ ਲੈਣੇ ਨੇ।
ਮਰ ਕੇ ਬੰਦਾ ਜਾਂਦਾ ਕਿੱਥੇ ਆ?
ਮਰ ਕੇ ਦੇਖੋ, ਮਰ ਕੇ ਬੰਦਾ ਕਿੱਥੇ ਜਾਂਦਾ। ਪਹਿਲੀ ਆਪਸ਼ਨ ਆ 84 ਲੱਖ ਜੂਨ ਮਹਾਰਾਜ ਨੇ ਬਣਾਈ।
ਹੈਗੀਆਂ ਨੇ 84 ਲੱਖ ਤੇ ਫਿਰ
ਬਣਾਈ ਆ। 42 ਲੱਖ ਜੂਨ ਧਰਤੀ ਦੇ ਉੱਤੇ ਆ, 42 ਲੱਖ ਜੂਨ ਪਾਣੀ ਦੇ ਵਿੱਚ ਆ। ਉਹਦੇ ਵਿੱਚੋਂ ਇੱਕ ਜੂਨ ਕੱਢ ਕੇ 83,99,999 ਜੂਨਾਂ ਰਹਿ ਗਈਆਂ। ਹਨਾ, 999 ਜੂਨਾਂ ਇਦਾਂ ਦੀਆਂ ਨੇ ਜਿਨ੍ਹਾਂ ਦੇ ਵਿੱਚ ਬੰਦਾ ਗੁਣ ਹੋਰ ਸਾਰੇ ਹੋਣਗੇ ਪਰ ਉਹਦੇ ਵਿੱਚ ਬੰਦਾ ਨਾਮ ਨਹੀਂ ਜਪ ਸਕਦਾ।
ਠੀਕ।
ਉਹਦਾ ਮਰ ਕੇ ਕਿੱਥੇ ਜਾਂਦਾ? ਜਦੋਂ ਜ਼ਿੰਦਗੀ ਦੇ ਵਿੱਚ ਮੇਰੇ ਵਰਗੇ ਨੇ ਕੀਤਾ ਹੀ ਮਾੜਾ, ਹਨਾ, ਫਿਰ ਉਹਦੇ ਰਿਕਾਰਡਿੰਗ ਮੈਨੂੰ ਜੂਨਾਂ ਦੇ ਵਿੱਚ ਭੁਗਤਣਾ ਪੈਣਾ, ਜਿਹੜੀ 83,99,999 ਜੂਨਾਂ। ਇਹ 999 ਫੇਰ ਉਹਨੇ ਚੱਕ ਕੇ ਮੈਨੂੰ ਪਿੱਛੇ ਮਾਰਨਾ।
ਜਿਹੜੀ ਵੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਵੀ ਆਪਣੇ ਜਪਜੀ ਸਾਹਿਬ ਦੇ ਵਿੱਚ ਵੀ ਅਸੰਖ ਹੀ ਆ, ਵੀ ਇਹਦੀ ਕੋਈ ਗਿਣਤੀ ਮਿਣਤੀ ਨਹੀਂ। ਫਿਰ ਇਹ ਮਤਲਬ ਜੂਨਾਂ ਦੀ ਗਿਣਤੀ ਮਿਣਤੀ ਚ ਕਿਵੇਂ ਆ ਗਏ? ਤੇ ਉਹ ਅਸੰਖ ਕੀ ਆ? ਵੀ ਉਹ ਤਾਂ ਕਹਿੰਦੇ ਵੀ ਅਸੰਖ ਹੀ ਬ੍ਰਹਿਮੰਡ ਨੇ, ਅਸੰਖ ਹੀ ਸਭ ਕੁਝ ਆ, ਇਹਨਾਂ ਨੂੰ ਗਿਣਿਆ ਨਹੀਂ, ਹਾਂ ਵੀ ਗਿਣਿਆ ਨਹੀਂ ਜਾ ਸਕਦਾ।
ਨਹੀਂ ਗਿਣਿਆ ਸਕਦਾ।
ਜਦੋਂ ਫਿਰ ਆਪਾਂ ਉਹਨਾਂ ਨੂੰ ਨਹੀਂ ਗਿਣ ਸਕਦੇ ਤਾਂ ਫਿਰ ਆਪਾਂ ਜੂਨਾਂ ਨੂੰ ਕਿਵੇਂ ਗਿਣ ਸਕਦੇ ਆ? ਮੈਂ ਇਹ ਪੁੱਛਣਾ ਚਾਹੁੰਦਾ।
ਆਪਾਂ ਨੇ ਨਹੀਂ ਇਹ ਜੂਨਾਂ ਗਿਣੀਆਂ, ਉਹਨੇ ਦੱਸੀਆਂ ਨੇ।
ਮੈਂ ਉਹਨਾਂ ਨੇ, ਹਾਂਜੀ
ਉਹਨਾਂ ਨੇ ਦੱਸੀਆਂ ਨੇ, ਆਪਾਂ ਨਹੀਂ। ਆਪਾਂ ਤਾਂ ਪਹਿਲੀ ਗੱਲ ਇਹ ਆ, ਆਪਾਂ ਤਾਂ ਗਿਣ ਹੀ ਨਹੀਂ ਸਕਦੇ। ਹੁਣ 84 ਲੱਖ ਜੂਨ ਥੋੜੀ ਹੁੰਦੀ ਆ।
ਯਾਰ ਸਭ ਤੋਂ ਵੱਧ ਜਿਹੜਾ ਗੁਰਬਾਣੀ ਪੜ੍ਹਦੇ ਉਹ ਗ੍ਰੰਥੀ ਸਿੰਘ ਹੀ ਪੜ੍ਹਦੇ ਆ।
ਗ੍ਰੰਥੀ ਸਿੰਘਾਂ ਨੇ ਪੜ੍ਹਨੀ ਆ।
ਗ੍ਰੰਥੀ ਸਿੰਘ ਹੀ ਪੜ੍ਹਦੇ ਆ ਵੀ ਸਵੇਰੇ, ਮਤਲਬ ਹਰ ਰੋਜ਼ ਕੋਈ ਨਾਗਾ ਵੀ ਨਹੀਂ ਪੈਂਦਾ, ਸਵੇਰੇ ਸ਼ਾਮ ਤੇ ਕੋਈ ਅਖੰਡ ਪਾਠ ਆ ਗਿਆ। ਸਾਰਿਆਂ ਨਾਲੋਂ ਵੱਧ ਗੁਰਬਾਣੀ ਪੜ੍ਹਦੇ ਆ, ਫਿਰ ਸਵਰਗਾਂ 'ਚ ਜਾਂਦੇ ਆ, ਵਧੀਆ ਜੂਨੀ ਮਿਲਦੀ ਆ ਜਾਂ ਮੁਕਤੀ ਤੋਂ ਕੱਟੇ ਜਾਂਦੇ ਆ?
ਦੇਖੋ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਹੁਣ ਜੇ ਗ੍ਰੰਥੀ ਸਿੰਘ ਆਪਦੀ ਡਿਊਟੀ ਕਰ ਰਹੇ ਨੇ ਤਾਂ ਫਿਰ ਉਹ ਗਲਤੀਆਂ ਵੀ ਕਰ ਰਹੇ ਨੇ। ਚੰਗਾ ਚੰਗਾ ਨਹੀਂ ਨਾ ਹੋ ਰਿਹਾ, ਅਚਨਚੇਤ ਸਾਤੋਂ ਗਲਤੀਆਂ ਹੋ ਰਹੀਆਂ ਨੇ। ਹੁਣ ਜੇ ਮੈਂ ਕਹਾਂ ਵੀ ਗ੍ਰੰਥੀ ਸਿੰਘ ਗਲਤੀਆਂ ਨਹੀਂ ਕਰਦੇ ਤਾਂ ਇਹ ਵੀ ਸਾਡੀ ਗਲਤ ਗੱਲ ਆ। ਹੁਣ ਕਦੇ ਗਲਤੀ ਨਹੀਂ ਕੀਤੀ, ਮੈਂ ਕਹਿੰਦਾ ਮੈਂ ਕਦੇ ਗਲਤੀ ਨਹੀਂ ਕੀਤੀ, ਹਨਾ, ਤਾਂ ਮੈਨੂੰ ਅਗਲਾ ਸਿੱਧਾ ਹੀ ਕਹੂਗਾ ਵਾ ਵੀ ਭਾਈ ਸਾਹਿਬ ਤੁਸੀਂ ਝੂਠ ਬੋਲਦੇ। ਕਹੂਗਾ ਅਗਲਾ, ਤੁਸੀਂ ਵੀ ਕਹੋਗੇ। ਕਿਉਂ ਕਹੋਗੇ? ਕਿਉਂਕਿ ਤੁਸੀਂ ਕਹੋਗੇ ਵੀ ਜੇ ਤੁਸੀਂ ਗਲਤੀ ਨਹੀਂ ਕੀਤੀ ਫਿਰ ਕਦੇ ਤੁਸੀਂ ਕੋਈ ਕੰਮ ਵੀ ਨਹੀਂ ਕੀਤਾ। ਜਿਹਨੇ ਗਲਤੀ ਨਹੀਂ ਕੀਤੀ ਉਹਨੇ ਕਦੇ ਕੰਮ ਵੀ ਨਹੀਂ ਕੀਤਾ। ਜਿਹਨੇ ਕੰਮ ਕੀਤਾ ਤਾਂ ਫਿਰ ਉਦੋਂ ਹੁਣ ਮੈਂ ਪਾਠ ਸਿੱਖਿਆ ਤਾਂ ਮੇਰੇ ਤੋਂ ਪਾਠ ਕਈ ਵਾਰ ਗਲਤ ਹੋ ਜਾਊ। ਪਾਠ ਕਰਦਾ ਮੈਂ 2 ਵਜੇ ਉੱਠਦਾ ਵਾਂ, ਫਿਰ 4, ਕਈ ਵਾਰ ਮੈਂ ਪਾਠ 'ਚ ਸੌਂ ਜਾਂਦਾ। ਪਾਠ ਕਰਦਾ ਕਰਦਾ ਬੰਦਾ ਸੌਂ ਵੀ ਜਾਂਦਾ, ਤੇ ਜਦੋਂ ਸੌਂ ਜਾਂਦਾ ਫਿਰ ਗਲਤ ਲਫ਼ਜ਼ ਵੀ ਬੋਲ ਜਾਂਦਾ।
ਉਹਦੇ ਵਿੱਚ ਗੁਰੂ ਬਖਸ਼ਣਹਾਰ ਆ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਬੰਦਾ ਭੁੱਲ ਜਾਂਦਾ ਗਲਤੀਆਂ ਕਰਕੇ, ਹਨਾ, ਤੇ ਪਰ ਰੱਬ ਨਹੀਂ ਭੁੱਲਦਾ। ਪਰ ਗਲਤੀਆਂ ਨੇ ਜਿਹੜੀਆਂ ਉਹਦੇ ਵਿੱਚ ਹੀ ਨਹੀਂ ਹੁੰਦਾ, ਹਰੇਕ ਤੋਂ ਹੀ ਹੁੰਦੀਆਂ ਨੇ। ਵੱਡੇ ਵੱਡੇ ਜਥੇਦਾਰਾਂ ਤੋਂ ਗਲਤੀਆਂ ਨੇ। ਇੱਕ ਵਾਰ ਆਪਣੇ ਗ੍ਰੰਥੀ ਸਿੰਘ ਜੀ, ਅਕਾਲ ਤਖਤ ਸਾਹਿਬ ਦੀ ਗੱਲ ਕਰਦਾ, ਬਾਣੀ ਪੜ੍ਹ ਰਹੇ ਸੀ। ਬਾਣੀ ਪੜ੍ਹਦੇ ਪੜ੍ਹਦੇ ਜਿਹੜੇ ਬਾਬਾ ਜੀ ਬਾਣੀ ਪੜ੍ਹਦੇ ਸੀ, ਇਦਾਂ ਲਾਈਵ ਟੈਲੀਕਾਸਟ ਚੱਲ ਰਿਹਾ ਸੀ ਲਾਈਵ, ਉਹ ਹਰਿਮੰਦਰ ਸਾਹਿਬ ਦਾ ਲਾਈਵ ਚੱਲਦਾ ਹੁੰਦਾ। ਉਹ ਸ਼ਾਮ ਦੀ ਬਾਣੀ ਪੜ੍ਹਦੇ ਸੀ, ਪੜ੍ਹਦੇ ਪੜ੍ਹਦੇ ਚੌਪਈ ਸਾਹਿਬ ਸਾਰੀ ਛੱਡ ਗਈ ਸੀ। ਤੇ ਕੀ ਆ, ਉਹਨਾਂ ਨੇ ਵੀ ਜਾਣ ਬੁੱਝ ਕੇ ਤਾਂ ਨਹੀਂ ਛੱਡੀ ਉਹ। ਜਾਣ ਬੁੱਝ ਕੇ ਤਾਂ ਨਹੀਂ ਛੱਡੀ, ਉਹਨਾਂ ਦਾ ਦਿਮਾਗ ਕਿਸੇ ਪਾਸੇ ਜਾਂਦਾ, ਗਲਤੀ ਹੋਈ ਨਾ ਉਹਨਾਂ ਤੋਂ, ਪਰ ਹੋਈ ਅਚਨਚੇਤ, ਜਾਣ ਬੁੱਝ ਕੇ ਤਾਂ। ਹੁਣ ਦੇਖੋ ਜੇ ਮੈਂ ਬਾਣੀ ਪੜ੍ਹਦਾ, ਮੈਂ ਜਾਣ ਬੁੱਝ ਕੇ ਥੋੜ੍ਹੀ ਛੱਡੂ, ਮੈਨੂੰ ਪਤਾ ਮੈਨੂੰ ਪਾਪ ਲੱਗੂ। ਅਚਨਚੇਤ ਹੋ ਸਕਦਾ, ਅਚਨਚੇਤ ਕੋਈ ਵਿਸਰ ਸਕਦੀ। ਹੁਣ ਜੇ ਉਹਨਾਂ ਨੇ ਗਲਤੀ ਕੀਤੀ ਤਾਂ ਕੀ ਉਹਨਾਂ ਦੀ ਫਿਰ ਆਪਾਂ ਧੌਣ ਲਾਤੀ, ਕਿ ਉਹਨਾਂ ਨੂੰ ਆਪਾਂ ਮਾਰਤਾ, ਕਿ ਉਹਨਾਂ ਤੇ ਗੋਲੀ ਮਾਰੀ? ਗੁਰੂ ਬਖਸ਼ਣਹਾਰ ਨਾ, ਉਹਦੇ ਗਲਤੀਆਂ ਹਰੇਕ ਤੋਂ ਹੁੰਦੀਆਂ ਨੇ ਵੀਰ ਜੀ, ਕੰਮ ਕੋਈ ਵੀ ਹੈ।
ਵੀਡੀਓ ਦੇ ਵਿੱਚ ਦੇਖਿਆ ਵੀ ਪਟੇ ਹੁੰਦੇ ਆ, ਉਹ ਵੀ ਪਾਠ ਕਰ ਰਹੇ ਹੁੰਦੇ ਆ, ਫਿਰ ਉਹਦੇ ਉੱਤੇ ਆਪਣੇ ਜਿਹੜੇ ਲੋਕ ਨੇ ਉਹ ਕਮੈਂਟ ਕਰਦੇ ਆ ਵੀ ਇਹ ਗਲਤ ਹੋ ਰਿਹਾ, ਉਹ ਹੋ ਰਿਹਾ।
ਦੇਖੋ ਪਤਾ ਗੱਲ ਆ, ਜਦ ਸਾਨੂੰ ਪਾਠੀ ਸਿੰਘ ਮਿਲ ਹੀ ਨਹੀਂ ਰਹੇ, ਆਪਣੇ ਜੱਟਾਂ ਦੀ ਕੌਮ ਹੋਈ ਹੈ ਨਾ, ਰਵਿਦਾਸੀਆਂ ਦੀ ਕੌਮ ਹੋਈ ਤੇ ਮਜ਼੍ਹਬੀਆਂ ਦੀ ਕੌਮ ਹੋਈ, ਜਿੰਨੇ ਵੀ ਆਪਣੇ ਹੈਗੇ ਨੇ, ਕੋਈ ਵੀ ਗੁਰਬਾਣੀ ਸਿੱਖਣ ਨੂੰ ਜਾਂ ਤਿਆਰ ਨਹੀਂ ਹੈਗਾ, ਕੋਈ ਵੀ ਸਿੱਖ ਨਹੀਂ ਰਿਹਾ। ਪਰ ਉਹਦੇ ਵਿੱਚ ਸਾਡੇ ਪਰਦੇਸੀ ਆ ਕੇ, ਭਈਆਂ ਦੇ ਬੱਚੇ ਆ ਕੇ ਬਾਣੀ ਸਿੱਖ ਰਹੇ ਨੇ, ਕਿਉਂਕਿ ਉਹਨਾਂ ਨੇ ਗੁਰਦੁਆਰਿਆਂ 'ਚ ਵੜਨਾ, ਗੁਰਦੁਆਰਿਆਂ 'ਚ ਉਹਨਾਂ ਨੇ ਵੜ ਕੇ ਉਹਨਾਂ ਨੇ ਫਿਰ ਸਾਨੂੰ ਬਾਹਰ ਕੱਢਣਾ।
ਤੁਹਾਨੂੰ ਦੱਸਦਾ, ਸਕੂਲ ਆ ਇੱਕ, 15-20 ਜਾਣੇ ਬੱਚਿਆਂ ਦੀ ਕਲਾਸ ਆ, ਸਾਰੇ ਆਪਣੇ ਪੰਜਾਬੀ, ਉਹਨਾਂ ਦੇ ਵਿੱਚ ਇੱਕ ਪ੍ਰਵਾਸੀ ਆ ਤੇ ਉਹੀ ਇਕੱਲਾ ਪੱਗ ਬੰਨ੍ਹ ਕੇ ਆਉਂਦਾ।
ਜਿਨ੍ਹਾਂ ਨੇ ਬੱਚੇ ਜੋੜਨੇ ਸੀ ਗ੍ਰੰਥੀ ਸਿੰਘਾਂ ਨੇ, ਉਹਨਾਂ ਨੂੰ ਤਾਂ ਤੁਸੀਂ ਮੰਗਣ ਲਾਇਆ ਹੋਇਆ, ਉਹ ਕੀ ਜੋੜਨ? ਜਿਨ੍ਹਾਂ ਨੇ ਗੁਰਬਾਣੀ ਦੀ ਗੱਲ ਕਰਨੀ ਸੀ, ਗੁਰ ਇਤਿਹਾਸ ਦੀ ਗੱਲ ਕਰਨੀ ਸੀ, ਉਹ ਜਿਨ੍ਹਾਂ ਨੇ ਦੱਸਣਾ ਸੀ, ਉਹ ਆਓ ਬੱਚਿਓ ਤੁਹਾਨੂੰ ਦੱਸਾਂ ਭਾਈ ਤਾਰੂ ਸਿੰਘ ਕੌਣ ਸੀ, ਆਓ ਤੁਹਾਨੂੰ ਮੈਂ ਦੱਸਾਂ ਬਾਬਾ ਗਰਜਾ ਸਿੰਘ ਬੋਤਾ ਸਿੰਘ ਕੌਣ ਸੀ, ਆਓ ਮੈਂ ਤੁਹਾਨੂੰ ਦੱਸਾਂ ਬਾਬਾ ਜੈ ਸਿੰਘ ਖਲਕੜ ਜਿਹਦੇ ਪੁੱਠੀਆਂ ਗੱਲਾਂ ਲਾਈਆਂ ਉਹ ਕੌਣ ਸੀ, ਆਓ ਮੈਂ ਤੁਹਾਨੂੰ ਦੱਸਾਂ ਭਾਈ ਮਨੀ, ਜਿਨ੍ਹਾਂ ਨੇ ਗੱਲਾਂ ਦੱਸਣੀਆਂ ਸੀ ਉਹਨਾਂ ਨੂੰ ਤਾਂ ਆਗੂ ਸਾਡੇ ਧਿਆਨ ਦਿੰਦੇ ਨਹੀਂ ਜੀ, ਕਿਉਂਕਿ ਆਗੂ ਤਾਂ ਚੌਧਰ ਚਾਹੀਦੀ ਹੈ।
ਜਿਹੜੇ ਆਗੂ ਨੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ।
100% ਦੇ ਵਿੱਚ ਜਿਹੜੇ ਕਮੇਟੀ ਵਾਲੇ ਕਮੇਟੀ ਵਾਲੇ ਨੇ ਜਿਹੜੇ 100% ਕਮੇਟੀ ਵਾਲੇ ਗ੍ਰੰਥੀ ਸਿੰਘ ਤੇ ਰੋਹ ਮਾਰਨ ਆਉਂਦੇ ਨੇ, ਸੇਵਾ ਕਰਨ ਕੋਈ ਨਹੀਂ ਆਉਂਦਾ, ਸੇਵਾ ਕਰਨ ਕੋਈ ਨਹੀਂ ਆਉਂਦਾ ਗੁਰਦੁਆਰੇ।
ਦੱਸ ਰਹੇ ਹੋ ਇਦਾਂ ਦਾ ਫਿਰ ਇਹਦਾ ਮਤਲਬ ਕੋਈ ਭਵਿੱਖ ਹੀ ਨਹੀਂ ਇਹਦੇ ਵਿੱਚ, ਕੋਈ ਬੱਚਾ ਹੀ ਨੇ ਨਹੀਂ ਜਾਣਾ ਯਾਰ।
ਜਾਣਾ ਹੀ ਨਹੀਂ, ਜਾਣਾ ਹੀ ਨਹੀਂ ਅੱਗੇ
ਫਿਰ ਕਿਵੇਂ ਮਤਲਬ ਪਾਠ ਕਿਵੇਂ ਹੋਇਆ ਕਰਨਗੇ, ਜਾਂ ਤਾਂ ਫਿਰ ਰੇਡੀਓ ਤੇ ਲਾਇਆ ਕਰਨਗੇ?
ਦੇਖੋ ਜੀ, ਸਾਨੂੰ ਸਿੱਖਾਂ ਨੂੰ ਖਤਮ ਕਰਨ ਤੇ ਤੁਰੀ ਹੋਈ ਆ, ਸਾਨੂੰ ਸਿੱਖਾਂ ਨੂੰ ਖਤਮ ਕੀਤਾ ਜਾ ਰਿਹਾ ਕਿਸੇ ਕਿਸੇ। ਹੁਣ ਪਹਿਲੀ ਗੱਲ ਆ, ਸਾਡੀ ਤਾਂ ਨੌਜਵਾਨੀ ਚਿੱਟੇ ਨੇ ਲੈ ਲਈ। ਮੈਂ ਚਿੱਟੇ ਬਾਰੇ ਬੋਲਣਾ ਚਾਹੁੰਦਾ।
ਇਹਦੇ ਬਾਰੇ ਦੱਸੋ। ਹਾਂ,
ਚਿੱਟੇ ਬਾਰੇ ਮੈਂ ਖੁੱਲ੍ਹ ਕੇ ਬੋਲਣਾ ਚਾਹੁੰਦਾ। ਚਿੱਟੇ ਦੀ ਨੌਜਵਾਨੀ, ਚਿੱਟੇ ਨੇ ਸਾਡੀ ਨੌਜਵਾਨੀ ਕਿੰਨੀ ਖਾ ਲਈ। ਮੈਂ 18-18 ਸਾਲ ਦੇ ਪੁੱਤ ਮਰਦੇ ਦੇਖੇ।
ਆਪਣਾ ਹੀ ਦੋਸਤ ਬੰਨ੍ਹਿਆ ਹੋਇਆ ਸੰਗਲਾਂ ਨਾਲ,
ਆਪਣੇ ਨਾਲ ਪੜ੍ਹਿਆ ਮਿੱਤਰ ਬੰਨ੍ਹਿਆ ਹੈ ਨਾ, ਆਪਣੇ ਨਾਲ ਹੀ ਪੜ੍ਹਿਆ ਸੀ ਨਾ, ਤੇ ਜਦੋਂ ਪੜ੍ਹਦੇ ਹੁੰਦੇ ਜਦੋਂ ਕਿੰਨਾ ਸੋਹਣੇ ਹੁੰਦੇ ਸੀ ਨਾ, ਪਰ ਹੁਣ ਜਦੋਂ ਹਾਲਤ ਦੇਖਦੇ ਆ ਫਿਰ ਇੱਕ ਮੈਂ ਨਾ ਤੁਰਿਆ ਜਾਂਦਾ ਸੀ, ਮੈਂ ਗਾਉਂਦਾ ਜਾਂਦਾ ਸੀ, ਇੱਕ ਗੱਲ ਮੈਨੂੰ ਗਾ ਕੇ ਸੁਣਾਵਾਂ ਥੋੜ੍ਹੀ ਜਿਹੀ, ਹਨਾ?
ਜ਼ਰੂਰ।
ਤੇ ਮੈਂ ਚਿੱਟੇ ਬਾਰੇ, ਹਨਾ, ਚਿੱਟੇ ਵਾਲਿਆਂ ਨੂੰ ਮੈਂ ਸੰਬੋਧਨ ਕੀਤਾ ਸੀ, ਮੈਂ ਤੁਹਾਡੇ ਚੈਨਲ ਦੇ ਰਾਹੀਂ ਚਿੱਟੇ ਵਾਲਿਆਂ ਨੂੰ ਕਹਿਣਾ ਜਿਹੜੇ ਵੇਚਦੇ ਨੇ, ਉਹ ਦੁਹਾ ਵਾ ਵੀ ਮਾਵਾਂ ਦੀ ਇੱਕ ਦੁਹਾਈ ਹੈ, ਮਾਵਾਂ ਦੀ ਉਹ ਪੁਕਾਰ ਆ ਜਿਹੜੀ ਕਿ ਮੈਂ ਇੱਕ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਨੂੰ ਵਿੱਚ ਕਹਿਣਾ ਚਾਹੁੰਦਾ ਜਿਹੜੇ ਕਿ ਨਸ਼ਾ ਵੇਚ ਰਹੇ ਨੇ, ਜਿਹੜੇ ਕਿ ਚਿੱਟਾ ਵੇਚ ਰਹੇ ਨੇ। ਉਹ ਮਾਵਾਂ ਕਹਿੰਦੀਆਂ ਨੇ, ਕਹਿੰਦੇ ਨੇ ਖੰਭ ਖਿਲਰੇ ਨੇ ਕਾਵਾਂ ਦੇ, ਓਏ ਖੰਭ ਖਿਲਰੇ ਨੇ ਕਾਵਾਂ ਦੇ, ਚਿੱਟਾ ਵੇਚਣਾ ਬੰਦ ਕਰ ਦੋ ਓਏ ਪੁੱਤ, ਮਰ ਚੱਲੇ ਮਾਵਾਂ ਦੇ ਓਏ ਪੁੱਤ, ਮਰ ਚੱਲੇ ਮਾਵਾਂ ਦੇ।
ਕਿਆ ਬਾਤ ਹੈ।
ਵੀ ਚਿੱਟਾ ਵੇਚਣਾ ਬੰਦ ਕਰ ਦੋ ਯਾਰ। ਨੌਜਵਾਨੀ ਸਾਰੀ ਮਰ ਗਈ, ਸਾਰੀ ਮਰ ਗਈ। ਪਰ ਹੁਣ ਸਾਡੀ ਨੌਜਵਾਨੀ ਤਾਂ ਪਹਿਲੇ ਚਿੱਟੇ ਨੇ ਲੈ ਲਈ। ਪਹਿਲਾਂ ਸਾਡੀ, ਫਿਰ ਦੂਸਰੀ ਨੌਜਵਾਨੀ ਸਾਡੀ ਦੇਸਾਂ ਪਰਦੇਸਾਂ ਨੇ ਖਾ ਲਈ, ਜਿਹੜੇ ਚੰਗੇ ਸੀ ਉਹ ਬਾਹਰ ਚਲੇ ਗਏ। ਚਲੇ ਗਏ ਨਾ, ਜਿਹੜੇ ਚੰਗੇ ਸੀ ਉਹ ਬਾਹਰ ਚਲੇ ਗਏ, ਤੇ ਜਿਹੜੇ ਰਸਤੇ ਮਾੜੇ ਪੈ ਗਏ, ਜਿਨ੍ਹਾਂ ਨੂੰ ਬਚਾਉਣਾ ਸੀ ਆਪਾਂ ਨੇ, ਹਨਾ, ਉਹ ਇਹੋ ਜਿਹੇ ਰਸਤੇ ਪੈ ਗਏ ਵੀ ਬਸ ਉਹਨਾਂ ਤੋਂ ਹੁਣ ਮੁੜ ਨਹੀਂ ਹੁੰਦਾ, ਉਹਨਾਂ ਨੂੰ ਸੰਗਲ ਲੱਗ। ਮੇਰਾ ਮਨ ਕਰਦਾ ਮੈਂ ਸਿੱਖੀ ਨੂੰ ਛੱਡ ਦਾਂ, ਮੈਂ ਤੁਹਾਨੂੰ ਦਿਲੋਂ ਕਹਿ ਰਿਹਾ।
ਮਤਲਬ ਤੁਹਾਡਾ
ਮੈਂ ਦਿਲੋਂ ਕਹਿ ਰਿਹਾ ਵੀ ਮੈਂ ਸਿੱਖੀ ਨੂੰ ਛੱਡ ਦਾਂ, ਮੈਂ ਦਿਲੋਂ ਕਹਿ ਰਿਹਾ।
ਸਿੱਖੀ ਨੂੰ ਜਾਂ
ਸਿੱਖੀ ਨੂੰ ਛੱਡ ਦਾਂ, ਕਿਉਂਕਿ ਸਿੱਖਾਂ ਦੇ ਮੈਨੂੰ ਪਤਾ ਕਿਉਂ, ਸਿੱਖ ਸਿੱਖ ਦਾ ਵੈਰੀ ਬਣਿਆ ਹੋਇਆ ਯਾਰ। ਸਿੱਖ ਸਿੱਖ ਦਾ ਵੈਰੀ ਬਣਿਆ ਹੋਇਆ। ਸਾਨੂੰ ਕੋਈ ਹੋਰ ਨਹੀਂ ਤੰਗ ਕਰਦਾ, ਸਾਨੂੰ ਦੂਜੇ ਨੇ ਤਾਂ ਮਾਰਨਾ ਹੀ ਮਾਰਨਾ, ਸਾਨੂੰ ਆਪਦੇ ਮਾਰੀ ਜਾਂਦੇ।
ਘੱਟੋ ਘੱਟ 20-25 ਗ੍ਰੰਥੀ ਸਿੰਘ ਜਾਣਦੇ ਆ। ਮਤਲਬ ਮੈਂ ਕਿਤੇ ਵੀ ਇਹ ਨਹੀਂ ਸੁਣਿਆ ਵੀ ਯਾਰ ਗ੍ਰੰਥੀ ਸਿੰਘ ਦਾ ਬੱਚਾ ਕੋਈ ਵੱਡੀ ਪੋਸਟ ਤੇ ਲੱਗਿਆ। ਕਦੇ
ਲੱਗਣ ਨਹੀਂ ਦਿੰਦੇ ਵੀਰੇ। ਜੇ ਮੇਰੀ ਤੂੰ ਤਾਂ ਪੋਸਟ ਦੀ ਗੱਲ ਕਰਦਾ ਵੀਰੇ, ਜੇ ਗ੍ਰੰਥੀ ਸਿੰਘ ਮੇਰੇ ਵਰਗਾ ਮੋਟਰਸਾਈਕਲ ਲਿਆਵੇ ਤਾਂ ਆਲੇ ਦੁਆਲੇ ਕਮੇਟੀ ਵਾਲੇ ਕਿ ਬਾਬਾ ਮੋਟਰਸਾਈਕਲ ਕਿੱਥੋਂ ਲਿਆਇਆ ਤੂੰ?
<laughs>
ਸਹੀ ਗੱਲ ਆ ਵੀਰੇ। ਅੱਛਾ। ਬਾਬਾ ਮੋਟਰਸਾਈਕਲ ਕਿੱਥੋਂ ਲਿਆਇਆ ਤੂੰ? ਯਾਰ ਗੁਰੂ ਦਾ ਵਜ਼ੀਰ ਆ, ਉਹਦੇ ਥੱਲੇ ਗੱਡੀ ਹੋਣੀ ਚਾਹੀਦੀ ਆ। ਤੁਸੀਂ ਮੋਟਰਸਾਈਕਲ ਨੂੰ ਰੋਈ ਜਾਂਦੇ ਹੋ। ਇਹਨਾਂ ਤਾਂ ਉਹ ਗ੍ਰੰਥੀ ਸਿੰਘ ਵਧੀਆ ਲੱਗਦਾ ਜਿਹੜਾ ਸਾਈਕਲ ਤੇ ਹੋਵੇ। ਸਾਈਕਲ ਵਾਲਾ ਗ੍ਰੰਥੀ ਸਿੰਘ। ਅੱਛਾ, ਜੇ ਕੋਈ ਲਿਆਵੇ ਮੋਟਰਸਾਈਕਲ, ਬਾਬਾ ਮੋਟਰਸਾਈਕਲ ਲੈ ਕਿਵੇਂ ਆਇਆ ਤੂੰ, ਕਿੱਥੋਂ ਆ ਗਏ ਤੇਰੇ ਕੋਲੇ ਪੈਸੇ? ਯਾਰ ਗ੍ਰੰਥੀ ਸਿੰਘ ਹੋਰ ਕਿਤੇ ਹੱਥ ਪੱਲਾ ਨਹੀਂ ਮਾਰਦਾ। ਕੋਈ ਹੋਰ ਕੋਈ ਆਪਣੀ ਲਾਈਫ ਨਹੀਂ ਹੈਗੀ। ਸਵਾਲ ਤੇ ਸਵਾਲ ਹੁੰਦੇ ਨੇ। ਫਿਰ ਉਹ ਜਦੋਂ ਕਿਸੇ ਨੇ ਆਉਣਾ, ਕਦੇ ਮੈਂ ਗੁਰਦੁਆਰੇ ਕਿਸੇ ਨੂੰ ਭੁੱਖਾ ਨਹੀਂ ਤੋਰਿਆ, ਕਿਸੇ ਨੂੰ ਨਹੀਂ ਤੋਰਿਆ। ਪਰ ਉਹ ਘੜਾਮ ਚੌਧਰੀ ਨੇ ਇਹੋ ਜਿਹਾ ਕੰਮ ਖਰਾਬ ਕੀਤਾ, ਉਹਨੂੰ ਹੁਣ ਫਿਰ ਮੈਂ ਕਹਿ ਤਾ, ਹਨਾ, ਮੈਂ ਵੀ ਜਿੱਦਣ ਮੈਂ ਪ੍ਰਧਾਨ ਨੂੰ ਮੈਂ ਕਿਹਾ ਜਿੱਦਣ ਇਹ ਬੋਲਿਆ ਹੁਣ, ਹਨਾ, ਮੈਂ ਕਿਹਾ ਮੈਂ ਤੇ ਕੁਟਾਪਾ ਚਾੜ੍ਹੂੰ, ਸਿੱਧੀ ਜਿਹੀ ਗੱਲ ਆ। ਮੈਂ ਵੀ ਅੱਕੇ ਪਿਆ ਘੜਾਮ ਚੌਧਰੀਆਂ ਤੋਂ। ਮੈਂ ਕਹਿੰਦਾ ਬਹੁਤ ਜ਼ਿਆਦਾ ਮੈਨੂੰ ਪਤਾ, ਇਹਨਾਂ ਨੇ ਪਤਾ, ਇਹਨਾਂ ਨੇ ਸਾਡੀ ਕੌਮ ਦਾ ਸਤਿਆਨਾਸ਼ ਮਾਰਤਾ। 100% ਇਹ ਨੇ ਮੁੰਡੇ ਜਿਹੜੇ ਗਲਤ ਨਸ਼ਿਆਂ 'ਚ ਜਾਂਦੇ ਨੇ ਜਾਂ ਹੋਰ, ਇਹ ਇਹਨਾਂ ਦੀ ਗਲਤੀ ਆ। ਇਹ ਕਹਿਣ ਸਗਾਂ ਦੇ ਵੀ ਬਾਬਾ ਤੇਰੇ ਅਸੀਂ ਨਾਲ ਆ ਯਾਰ, ਤੂੰ ਐਂ ਕਰ।
ਕਿੰਨਾ ਟਾਈਮ ਹੋ ਗਿਆ ਡਿਊਟੀ ਕਰਦੇ ਨੂੰ?
ਮੈਨੂੰ 6 ਸਾਲ ਡਿਊਟੀ ਹੋ ਗਈ ਕਰਦੇ ਨੂੰ।
ਤੇ ਕਿੰਨੇ ਤੇ ਲੱਗੇ ਸੀਗੇ?
ਮੈਂ 8000 ਤਨਖਾਹ ਤੇ ਲੱਗਿਆ ਸੀ।
ਤੇ 6 ਸਾਲਾਂ 'ਚ ਦੋ ਹੀ ਵਧੀਆ।
ਦੋ ਹੀ ਵਧੀਆ।
ਮਤਲਬ ਦੇਖਿਆ ਨਹੀਂ ਵੀ ਯਾਰ ਮੇਰਾ ਇੱਧਰ ਆ ਵੀ ਔਖਾ
ਹੋਰ ਆਪਸ਼ਨ ਨਹੀਂ ਕੋਈ, ਕਿਉਂਕਿ ਹੋਰ ਕੋਈ ਕੰਮ ਕਦੇ ਸਿੱਖਿਆ ਹੀ ਨਹੀਂ। ਛੋਟੀ ਉਮਰ ਦੇ ਵਿੱਚ ਕਿਸੇ ਨੇ ਕਹਿਣਾ ਵੀ ਤੂੰ ਚੰਗੀ ਇੱਧਰ ਨੂੰ ਜੁੜ ਜਾ, ਹਨਾ, ਸੌਂਗ 'ਚ ਜੁੜ ਗਏ। ਸੌਂਗ ਦੇ ਵਿੱਚ ਕੰਮ ਕਰਦੇ ਰਹੇ, ਕਰਦੇ ਰਹੇ। ਸੌਂਗ ਦੇ ਵਿੱਚ ਜਿਵੇਂ ਬੰਦਾ ਨਸ਼ੇ ਨੂੰ ਲੱਗ ਜਾਂਦਾ, ਹਨਾ, ਤੇ ਉਹਦੀ ਬਾਅਦ 'ਚ ਮਜਬੂਰੀ ਬਣ ਜਾਂਦੀ ਹੈ। ਸੌਂਗ ਦੇ ਵਿੱਚ ਗ੍ਰੰਥੀ ਤਾਂ ਬਣ ਗਿਆ ਹੁਣ ਮੈਂ, ਪਰ ਮੇਰੀ ਮਜਬੂਰੀ ਬਣ ਗਈ। ਸਗਾਂ ਦੇ ਜੇ ਕਿਤੇ ਤੁਹਾਡੇ ਨਾਲ ਹੀ ਪੜ੍ਹਿਆ, ਕਿਤੇ ਹੋਰ ਵਧੀਆ ਕੰਮ ਕੀਤਾ ਹੁੰਦਾ, ਕਿਤੇ ਪੜ੍ਹਾਈ ਵਧੀਆ ਕੀਤੀ ਹੁੰਦੀ, ਹਨਾ, ਜਾਂ ਇੱਧਰ ਨੂੰ ਨਾ ਹੀ ਪੈਂਦੇ, ਹਨਾ, ਕਿਤੇ ਫਿਰ ਹੋਰ ਕੋਈ ਕੰਮ ਤਾਂ ਕਰਦੇ, ਹਨਾ। ਤੇ ਉਸ ਤੋਂ ਇਲਾਵਾ ਤਾਂ ਜੀ ਮੈਂ ਕੰਮ, ਮੇਰਾ ਸਰਵਾਈਕਲ ਦਾ ਕੰਮ, ਪੈਰ ਤੋਂ ਲੈ ਕੇ ਸਿਰ ਤੱਕ ਜਿਹੜੀ ਮਰਜ਼ੀ ਨਾੜ ਬਲੌਕ, ਮੈਂ ਕੰਮ ਕਰ ਰਿਹਾ ਹੂੰ। ਸਰਵਾਈਕਲ ਜਿੰਨਾ ਮਰਜ਼ੀ ਪੁਰਾਣਾ ਵਾ, 20 ਮਿੰਟਾਂ ਦੇ ਵਿੱਚ ਬੰਦਾ ਦੱਸੂਗਾ ਵੀ ਹਾਂ ਮੈਂ ਬਿਲਕੁਲ ਲੋਟ ਹਾਂ। ਤੇ ਮੈਂ ਸਾਧੂਆਂ ਤੋਂ ਥੋੜ੍ਹੀ ਜਿਹੀ ਮੱਤ ਲਈ ਹੈ, ਮੈਨੂੰ ਸਾਧੂਆਂ ਨੇ ਇਹ ਮੇਰੀ ਝੋਲੀ ਦੇ ਵਿੱਚ ਇੰਨੀ ਕੁ ਪਾਈ ਆ, ਉਹਨਾਂ ਦੀ ਸੇਵਾ ਕਰਦਾ ਰਿਹਾ। ਉਹਦੀ ਕਰਕੇ ਹੁਣ ਉਹੀ ਮੈਂ ਚੀਜ਼ ਨੂੰ ਕਈ ਵਾਰ ਫੋਲੋ ਕਰਦਾ ਵਾਂ, ਯਾਨੀ ਕਿ ਮੈਂ ਵਿੱਚ ਮੇਰਾ ਸਾਈਡ ਬਿਜ਼ਨਸ ਆ, ਪਰ ਜਿਹਦੇ ਵਿੱਚ ਕਮਾਈ ਮੇਰੀ ਇਹ ਆ ਵੀ ਕਿਸੇ ਤੋਂ ਮੂੰਹ ਮੰਗੇ ਪੈਸੇ ਨਹੀਂ ਲਏ। ਅਗਲੇ ਨੂੰ ਕਹਿ ਤਾ ਭਾਈ ਜਿੰਨੇ ਤੇਰੇ ਮਰਜ਼ੀ ਆ, ਸਰਦਾ ਵਾ, ਦੇਣੇ ਆ ਦੇ, ਨਹੀਂ ਦੇਣੇ ਨਾ ਦੇ।